ਬਾਈ।
ਹਾਂ ਬਾਈ।
ਕਿਵੇਂ ਹੋ ਬਾਈ?
ਠੀਕ ਆ ਬਾਈ, ਵਧੀਆ।
ਹੋਰ ਬਾਈ ਠੀਕ ਆ?
ਵਧੀਆ ਵਧੀਆ ਬਾਈ, ਤੂੰ ਦੱਸ, ਠੀਕ ਆ?
ਵਧੀਆ ਵਧੀਆ ਬਾਈ।
ਹੋਰ ਫਿਰ ਕਿਵੇਂ ਆਉਣੇ ਹੋਏ?
ਚੱਕੀ ਆਪਣੀ ਆ ਬਾਈ?
ਹਾਂ ਹਾਂ ਬਾਈ।
ਬਾਹਰੇ ਲਿਖ ਕੇ ਲਾਇਆ ਪਿਆ ਤੁਸੀਂ, ਬੰਦੇ ਦੀ ਲੋੜ ਆ।
ਹਾਂ। ਹਾਂ ਹਾਂ, ਲੋੜ ਆ ਬਾਈ, ਹਾਂ।
ਰੱਖ ਲਓਗੇ ਮੁੰਡਾ ਯਾਰ ਆਪਣਾ?
ਹਾਂ, ਰੱਖ ਲਾਂ ਬਾਈ, ਹੈ ਆਇਆ ਨਾਲ।
ਕਿੱਧਰ ਰਹਿ ਗਏ ਆਪਾਂ? ਓਏ ਆ ਜਾ। ਆ ਸੀ ਆਪਣਾ ਬੱਚੀ।
ਅੱਛਾ, ਸਤਿ ਸ਼੍ਰੀ ਅਕਾਲ।
ਸੀ
ਬਹਿ ਜਾ ਪੁੱਤ, ਬਹਿ ਜਾ। ਪੜਦਾ ਤਾਂ ਹੈ ਨਹੀਂ ਯਾਰ ਇਹ।
ਅੱਛਾ, ਕਿਉਂ ਪੜਦਾ ਕਿਉਂ ਨਹੀਂ ਬਾਈ ਤੂੰ?
ਮੈਨੂੰ ਐ ਮਾਂ ਓਏ ਬਸ ਤੈਨੂੰ ਪਤਾ ਹੀ ਅੱਜ ਕੱਲ੍ਹ ਪੜ੍ਹਾਈਆਂ ਯਾਰ। ਇਹਨੂੰ ਲਾ ਦਿੰਨੇ ਹੁਣ ਯਾਰ ਮਹੀਨਾ ਕੁ ਤੇਰੇ ਕੋਲੇ, ਜੇ ਵਧੀਆ ਕੰਮ ਸਿੱਖ ਗਿਆ ਯਾਰ ਰੱਖ ਲਈ।
ਹਾਂ, ਲਾ ਦੇ ਲਾ ਦੇ ਲਾ ਦੇ ਲਾ ਦੇ, ਹਾਂ ਰੱਖ ਲਾਂਗੇ, ਕੋਈ ਨਾ।
ਕਿਵੇਂ ਹਿਸਾਬ ਕਿਤਾਬ?
ਹਿਸਾਬ ਕਿਤਾਬ ਤਾਂ ਹੁਣ ਐ ਦੇਖ, ਹੁਣ ਤਾਂ ਇਹ ਨਾਲ ਕੰਮ ਕਰਾਉਣਾ ਪਊ, ਕਿਉਂ ਜਦੋਂ ਇਹ ਹੌਲੀ ਹੌਲੀ ਸਿੱਖ ਗਿਆ ਤੇ ਕੰਮ ਇਹਦੇ ਨਾਲ, ਹੁਣ ਤਾਂ ਇਹ ਸਾਰੇ ਗੱਟੇ ਗੁੱਟੇ ਆਪਾਂ ਨੂੰ ਚੁਕਾਉਣੇ ਪੈਣਗੇ ਨਾਲ ਇਹਦੇ।
ਠੀਕ ਹੈ।
ਹੁਣ ਤੈਨੂੰ ਮੈਂ ਦੇ ਦੂੰਗਾ ਚਾਰ ਹਜ਼ਾਰ ਰੁਪਈਆ।
ਕਿਉਂ ਚਾਰ?
ਜਦੋਂ ਇਹ ਸਿੱਖ ਗਿਆ ਸਮਾਰ ਕੇ ਸਾਰੇ ਆਪ ਚਲਾਉਣ ਲੱਗ ਗਿਆ ਚੱਕੀ, ਫਿਰ ਇਹਨੂੰ ਮੈਂ ਮੂਹਰਲੇ ਮਹੀਨੇ ਦਸ ਹਜ਼ਾਰ ਰੁਪਈਆ ਦੇਊ।
ਅਗਲੇ ਮਹੀਨੇ?
ਅਗਲੇ ਮਹੀਨੇ।
ਕਿਉਂ ਪੁੱਤ?
ਐਂ ਕਰ ਚਾਚਾ, ਆਹ ਮਹੀਨੇ ਦਾ ਆਪਾਂ ਪੜ੍ਹ ਹੀ ਲੈਨੇ ਆ।
ਹਾਂ। ਹਾਂ।
ਜਦੋਂ ਦਸ ਰੁਪਇਆ ਦਸ ਹਜ਼ਾਰ ਰੁਪਇਆ ਦੇ ਦੂਗਾ, ਆਪਾਂ ਉਦੋਂ ਆ ਜਾਂਗੇ।
ਹੈ ਐਂ ਦਾ ਖਾਸਮਾ।